ਲਓ ਜੀ ਪ੍ਰਧਾਨ ਜੀ ਹੁਣ ਮੇਰੇ ਵਾਲੀ ਸਾਈਡ ਆ ਗਏ।
ਪ੍ਰਧਾਨ ਸਾਹਿਬ, ਉਹ ਖਵਾਜੇ ਨੂੰ ਮੱਥਾ ਟੇਕ, ਟੈਂਕੀ ਦੇ ਵਿੱਚ ਜਿਹੜਾ
ਸਾਰੇ ਖਵਾਜਰੇ ਵੀ ਟੇਕ ਲਿਆ, ਟਿੱਕਾ ਵੀ ਲਾਉਂਦਾ ਪਾਣੀ ਦਾ।
ਆ ਗਿਆ।
ਆ ਗਿਆ ਜੀ, ਆ ਗਿਆ,
ਮਹਾਰਾਜ ਕੀ
ਜੈ ਹੋ। ਆ ਗਿਆ ਬਾਈ।
ਆ ਗਿਆ।
ਪ੍ਰਧਾਨ ਨੇ ਟੇਕਦਾ ਮੱਥਾ, ਮਨਾ ਲਿਆ, ਮਨਾ ਲਿਆ ਪ੍ਰਧਾਨ ਨੇ। ਲਓ ਜੀ ਬਾਈ, ਇੱਕ ਪੈਪ ਵਿੱਚ ਦੇ ਖੁੱਲ ਗਿਆ ਤਾਂ ਤੇ ਹੁਣ ਵਿੱਚ ਬਜਰੀ ਭਰੀ ਦੀ ਖਾਲੀ ਕਰਦੇ ਆ। ਨਿਕਲਿਆ ਨਿਕਲਿਆ, ਉਹ ਇਹਦਾ ਹੋਰੇ ਕੁਛ ਆ ਗਿਆ। ਖਿੱਚ ਲੈ ਪ੍ਰਧਾਨ। ਖੇਤ ਵਾਏ ਪੇ ਕਰਕੇ ਬਾਈ ਹੌਲੀ ਹੌਲੀ ਆਉਂਦੀ ਹੈ ਕਿਉਂਕਿ ਉੱਬੜਦੀ ਹੈ। ਬੈਗ ਲਾਉਂਗਾ ਬਾਈ। ਬੜੀ ਮਸ਼ੀਨ ਆ ਬਈ ਬੋਰ ਵਾਲੀ, ਇੱਕ ਛੋਟੀ ਹੁੰਦੀ ਹੈ ਉਹ ਹੱਥਾਂ 'ਤੇ ਕਰਦੀ ਹੈ, ਇਹ ਇੰਜਣ ਵਾਲੀ ਆ। ਬਸ ਤੂੰ ਹੱਥ ਗਿਆ ਤਾਂ।
ਨਹੀਂ ਭਾਈ, ਹੋਰ ਕੀ?
ਹੋਰ ਬਾਈ ਕੀ ਹਾਲ ਹੈ?
ਠੀਕ ਹੈ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਜੀ।
ਬਾਈ ਅੱਜ ਟਾਈਮ ਲੱਗਿਆ, ਕਹਿੰਦੇ ਤਾਂ ਆਪਾਂ ਸਾਲ ਹੋ ਗਏ ਨਾ, ਡੇਢ ਸਾਲ ਹੋ ਗਏ,
ਹੋਰ ਕੀ ਹਾਲ ਹੈ? ਹਾਂ, ਦੋ ਸਾਲੇ ਹੋ ਗਏ।
ਦੋ ਸਾਲ ਹੋ ਗਏ, ਬੰਦੇ ਤਾਂ ਆਏ ਨਹੀਂ।
ਹੂੰ ਆਉਣਗੇ ਬੰਦੇ, ਉਹ ਬੋਰ ਬੋਰ ਚਾਲੂ ਕਰਨ ਲੱਗੇ ਵੇ ਆ, ਜਿਹਦੇ ਕਰੇ ਆ ਨਾ ਬੋਰ ਚਾਲੂ ਕਰਦੇ ਆ ਉਹ।
ਕਿੰਨ ਅੱਛਾ ਬਾਈ ਨੇ ਮਿੱਟੀ ਮੁੱਟੀ ਕੱਢਤੀ ਫਿਰ ਹੈ।
ਹਾਂ, ਕੱਲ ਕੱਢਤੀ ਪਰਸੋਂ।
ਇਹ ਲੋਹੇ ਡਿਲੀਵਰੀ ਪਲਾਸਟਿਕ ਦੀ
ਪਲਾਸਟਿਕ ਦੀ ਆ।
ਨਿਕਲ ਜੂਗੀ ਬਾਈ?
ਦੇਖੋ
ਹੂੰ ਕਰੀ ਕਿਰਪਾ ਬਾਬਾ, ਕੱਢ ਦੇਂਗੇ।
ਨਿਕਲ ਦੇ ਕਹਿੰਦਾ ਬੋਰ ਕਰਾ ਲਾਂਗੇ ਮਨੇ।
ਹਾਂ ਹੂੰ ਆ ਬਾਈ ਇਹ ਜਰਦਾ ਖਾ ਕੇ ਦੇਖ ਲਾ, ਉਰੀ ਗਿਰੀ ਜਾਂਦੇ ਪ੍ਰਧਾਨ, ਕੁੱਟੇ ਕਰ।
ਬਸ ਕਿੰਨੇ ਕਿੰਨੇ ਕੁੱਟੀ ਜਾਈ, ਸਾਰੇ ਖਾਣ ਲੱਗ ਗਏ। ਸੌ ਚੋਂ ਅੱਠ ਜਣੇ ਤਾਂ ਜਰਦਾ ਖਾਂਦੇ ਆ, ਦਸ ਚੋਂ।
ਹੂੰ ਬਾਈ ਬੱਟਾ ਬੁੱਟਾ ਪਾ ਕੇ ਖੇਤ ਤਿਆਰ ਕਰਤੇ ਦੇਖੀ।
ਹਾਂ, ਤਿਆਰ ਆ, ਦੇਖ ਲੈ ਤੇਰੇ ਸਾਹਮਣੇ।
ਹੈਂ ਮੈਂ ਤਾਂ ਆਪ ਦੇਖਦਾ ਵੀ ਕਿਆ ਹੋ ਗਿਆ।
ਹੋਰ ਕੀ, ਡਾਉਣਾ ਲਾਤੀ, ਜਿੰਦੇ ਗੱਲ ਵੀ ਲਾਤੀਆਂ ਭਈਆਂ ਤੇ ਲਵਾਤੀਆਂ ਬਸ।
ਹੂੰ ਪਨੀਰੀ ਬਾਈ ਦਿਨ ਪਰ ਦਿਨ ਤਿਆਰ ਹੁੰਦੀ ਜਾਂਦੀ ਹੈ। ਬਾਈ ਕਿੰਨੇ ਦਸ ਦਿਨ ਦੀ ਹੋਊਗੀ ਕਿ ਵੀਹ ਦੀ?
ਉਹਨੇ ਕੱਲ ਨੂੰ ਵੀਹ ਦਿਨ ਦੀ ਹੋ ਜਾਣਾ।
ਇਹ ਵੀਹ ਹੀ ਹੋ ਜਾਣਾ।
ਹੂੰ।
ਪਾਇਆ ਯੂਰੀਆ ਜਾ ਰਹੀ ਵਿੱਚ ਕਿ ਇਦਾਂ ਹੀ ਹੈ ਜੀ?
ਯੂਰੀਆ ਪਾਇਆ।
ਪਾਇਆ।
ਹੂੰ।
ਡਾਇਆ ਯੂਰੀਆ।
ਡਾਇਆ ਪਾਇਆ, ਮੁਰਗੀਆਂ ਵਾਲਾ ਰੇਹ ਵੀ ਪਾਇਆ ਇੱਕ ਟੋਟਾ।
ਵਾਹ, ਨਵੇਂ ਉਹ ਤਰੀਕੇ ਕੇ ਬੀਜੀ ਹੈ।
ਨਵਾਂ ਹੀ ਜਿਹੜਾ ਕੁਝ ਮਿਲ ਗਿਆ ਉਹ ਪਾ ਦੀਦਾ।
ਸਰ ਜੂਗਾ?
ਆ ਜਾਣਾ।
ਬਸਰਨਾ ਚਾਹੀਦਾ। ਉਹ ਪਾਲ ਠੇਕੇਦਾਰ, ਕੀ ਹਾਲ ਹੈ? ਪਤਾ ਨੀ ਛਿਟੀਆਂ ਵੀ ਸੋਹਣੀਆਂ ਹੋ ਗਈਆਂ।
ਹਾਂ ਹਾਂ।
ਕੱਖ ਕਿੱਥੇ ਗਿਆ?
ਕੱਖ ਚੱਕਿਆ ਤੇ ਫੂਕਤਾ।
ਅੱਛਾ, ਗੜਾਈ ਕਰਾਤੀ।
ਹਾਂ।
ਵਧੀਆ ਵਧੀਆ।
ਲੈ ਤੇ ਦੇਖ ਲੈ ਮਾਰ ਦਿਆ ਛਾਲਾ।
ਛਾਲਾਂ ਅੱਠੋ ਅੱਠ ਬਾਈ। ਅੱਜ ਮੋਟਰ ਪਾਉਂਦੀ ਸਾਰੇ ਤੇਰੇ ਮੈਂ ਇੱਕ ਅੰਬੀ ਖਾਧੀ ਆ, ਨੂਣ ਨਹੀਂ ਮਿਲਿਆ ਪਰ।
ਹਾਂ ਹਾਂ। ਨੂਣ ਅੰਦਰ ਪਿਆ ਤਾਂ।
ਹੈਗਾ।
ਹੂੰ।
ਵਾਹ ਵਾਹ, ਠੀਕ ਆ, ਉਹਨਾਂ ਵਾਲਾ ਕੰਮ ਹੀ ਹੋ ਗਿਆ ਤਾਂ।
ਲੈ ਛਿਟੀਆਂ ਚੋਂ ਰੁਪਈਆ ਤਾਂ ਰਹਿ ਗਿਆ ਚਾਰ ਹਜ਼ਾਰ।
ਬੰਦੇ
ਹਾਂ, ਪਰ ਸਾਰਾ ਕੱਖ ਵੱਢ ਕੇ ਬਾਹਰ ਸੁੱਟ ਕੇ ਪਿੰਡ ਵੀ ਇੱਕਣਾ ਹੀ ਆ।
ਨਾਲ ਬਾਈ ਵਧੀਆ ਬਣ ਗਈਆਂ। ਹੁਣ ਐਦਾਂ ਨਿਗਾਹ ਰੱਖੀ ਵੀ ਇਹਦੇ ਭਾਈ ਕਦੀ ਸਪਰੇਅ ਕਰਦੀ ਜੰਮਦੀ ਸਾਰੇ ਹੁਣ।
ਹਾਂ ਹਾਂ, ਨਹੀਂ ਸਪਰੇਅ ਦੀ ਲੋੜ ਨਹੀਂ ਉਹਨੇ ਰੀਜੈਂਟ ਪਾ ਕੇ ਪਰਸੋਂ।
ਹਾਂਜੀ, ਮਰ ਜੂ ਕੱਖ।
ਹਾਂ, ਨਹੀਂ ਨਹੀਂ, ਕੱਖ ਨਹੀਂ ਮਰਨਾ ਹੈਗਾ, ਹੁਣ ਹੋਣਾ ਨਹੀਂ ਥੱਲੇ ਵਾਲਾ।
ਅੱਛਾ, ਹੁਣ ਛਿੱਟੀ ਨੇ ਚੱਲ ਪੈਣਾ, ਹੁਣ ਦੱਬੂਗੀ ਨਹੀਂ।
ਹਾਂ, ਛਿੜੀ ਨਹੀਂ ਚੱਲ ਪੈਣਾ। ਹਾਂ, ਹੋਰ ਗੱਲਬਾਤ ਕੋਈ?
ਗੱਲਬਾਤ ਵਧੀਆ ਬਾਈ, ਅੱਜ ਗਰਮੀ ਬਹੁਤ ਹੈ ਯਾਰ, ਕਿਆ ਕਰੀਏ।
ਬਹੁਤ ਦਿਨ ਬਾਅਦ ਦੇਖਿਆ ਮੈਂ ਕਿਹਾ ਕਿਤੇ ਬਾਹਰਲੇ ਮੁਲਕ ਦੇ ਲੱਗ ਗਿਆ।
ਨਹੀਂ, ਮੈਂ ਬਾਈ ਇੱਧਰ ਨੂੰ ਪੰਗਾ ਲੈ ਲਿਆ ਯਾਰ, ਸੂਏ ਬਾਰ ਮੋਟਰ ਪਤੇ ਆਇਆ ਇੱਧਰ ਨੂੰ, ਮੇਰਾ ਮੋਟਰਸਾਈਕਲ ਦਾ ਇੰਜਣ ਹੋ ਜਾਣਾ ਤਾਂ ਜ਼ੋਰ ਲੱਗਦਾ ਤਾਂ ਪਹਿਲੇ ਗੇਅਰ ਮੈਂ ਹੀ ਆਇਆ ਬਾਈ ਖੇਤਾਂ 'ਚ, ਮੈਂ ਵਿੱਚ ਬਟੇ ਨੂੰ ਪਾ ਲਿਆ।
ਕਾਹਦੇ? ਹਾਂ ਹਾਂ। ਪਾਲ ਨੂੰ ਕਾਹਨੂੰ ਵੜਨਾ ਵਿਚਾਰੇ ਨੇ, ਪਹਿਲਾਂ ਮੈਂ ਦੇਖਿਆ ਵੀ ਗੈਸ ਗੂਸ ਤਾਂ ਨਹੀਂ, ਹੁਣ ਤਾਂ ਗੈਸ ਵਾਲਾ ਕੰਮ ਰਹੀ ਨਹੀਂ।
ਹਾਂਜੀ, ਇਹ ਗੈਸ ਗਿਆ ਪ੍ਰਧਾਨ, ਹਵਾ ਮਾਰਦਾ ਤਾਂ
ਨਹੀਂ, ਗੈਸ ਦੀ ਬਣ ਜਾਂਦੀ ਹੈ ਵਿੱਚ।
ਪੈਪ ਦੇ।
ਹਾਂ, ਮਹਾ ਤਾਂ ਨਹੀਂ ਆ ਗਿਆ ਥੱਲੇ।
ਇਹ ਆਪਣਾ ਉਹ ਉੱਥੇ ਜਾਣੀ ਹੈ ਜਾਂ ਮਸ਼ੀਨ ਗਾਹਾਂ ਚਲਾਣੀ ਹੈ।
ਕੋਈ ਨਹੀਂ, ਆ ਕੇ ਦੱਸੋ ਸੁੱਖਾ ਜੇ।
ਚਲ ਉਹ ਤਾਂ ਉਹੀ ਦੱਸੂਗੇ ਆ ਕੇ।
ਹਾਂ, ਆਹੋ, ਐ ਤਾਂ ਰੋਣ ਤੋਂ ਮੈਂ ਹੀ ਲਵਾ ਦੇਣੀ ਹੈ।
ਹਾਂ ਹਾਂ।
ਹਾਂ, ਠੇਕੇਦਾਰ ਨੇ ਬੋਰ ਕਰੇ ਪਏ ਆ।
ਥੋੜੀ ਆਏ ਆਏ ਕਰ ਦੂੰ। ਟਰੈਕਟਰ ਆਏ ਆਏ ਸਿੱਧਾ ਕਰ ਲਾ, ਸਿੱਧਾ ਕਰਕੇ ਗਾਹਾਂ ਕਰ ਦੇ ਬਾਹਰ ਪਾਉਣੀ
ਹੂੰ।
ਨਹੀਂ ਬਾਰਵਾਂ ਕੋਈ ਭਰ ਦੇਣੀ ਬਾਈ,
ਦੇ ਪਾਉਣੀ ਦੇ ਨਾਲ ਲਾ ਦੇਣੀ ਆਪਾਂ ਨੇ।
ਹਾਂ, ਮੈਨੇ ਇੱਟਾਂ ਕੱਢ ਲੈਣੀ ਆ।
ਇੱਟਾਂ ਕੱਢ ਲੈਣੀ ਹੈ।
ਇੱਟਾਂ ਕੱਢ ਕੇ ਆਪਾਂ ਨੇ ਆਲੇ ਦੁਆਲੇ ਲਾ ਰੋੜੀ ਲੈਂਦੀ ਫੜ ਉਹ ਵੀ ਨਾ ਥੱਲੇ ਕੁਛ।
ਨਹੀਂ ਨਹੀਂ, ਡੱਡੂ ਗੁਣ ਖੀ ਆਪਸ ਵਾਲੀ ਨਹੀਂ ਬਾਈ, ਇਹਨੂੰ ਪੈਣੀ ਉਹ ਚੈਨ, ਉਹ ਸੰਗਲੀ ਪਾਉਂਗੀ।
ਹੂੰ। ਹਾਂ ਹਾਂ।
ਇਹ
ਬੰਦੇ ਪਹੁੰਚ ਗਏ ਬਾਈ, ਕੰਮ ਖਿੱਚਤਾ ਬੰਦਿਆਂ ਨੇ, ਮਸ਼ੀਨ ਲਵਾਤੀ ਇੱਕ ਵਾਰ ਫੇਰ ਅੱਗੇ ਪਿੱਛੇ ਕਰਕੇ।
ਮੰਗ ਤੂੰ ਮੇਰੇ ਕੋਲ ਆ।
ਤੇ ਜੋਤੀ ਵੀਰ ਵੀ ਪਹੁੰਚ ਗਿਆ। ਹਾਂਜੀ ਬਾਈ, ਕੀ ਹਾਲ ਹੈ?
ਮੈਂ ਲੋਰੂ ਪਾਈ ਵੀ। ਹੂੰ।
ਨਿਕਲ ਜੂ ਡੱਬਾ ਲਿਆ ਪ੍ਰਧਾਨ?
ਹਾਂ ਹਾਂ, ਨਿਕਲ ਜਾਣਾ।
ਡੱਬਾ ਲਿਆ ਮੈਂ ਪੱਟ ਹੋ ਜੂ।
ਠੰਡਾ ਬੁਲਾਤਾ ਪ੍ਰਧਾਨ ਨੇ ਲਿਆ ਕੇ ਅੱਜ।
ਹੈ।
ਠੰਡਾ ਲਿਆ ਤਾਂ ਜੇ ਡੱਬਾ ਵੀ ਲਿਆ, ਠੰਡੀ ਬੋਤਲ ਲਿਆ ਕੇ ਉਹਦੇ ਪਈ।
ਅੱਛਾ, ਠੰਡਾ ਬਾਈ, ਠੀਕ ਹੈ, ਡੱਬਾ ਖਰਾਬ ਕਰਦਾ।
ਹਾਂ।
ਠੀਕ ਹੈ ਬਾਈ।
ਮਿੱਠਾ ਖਰਾਬ ਕਰਦਾ ਕਹਿੰਦਾ।
ਹਾਂ ਨਾ, ਠੀਕ ਹੈ। ਸੈਟਿੰਗ ਬਾਕੀ ਕਰਨ ਲੱਗੇ ਵੇ।
ਆਰੀ ਵਾਲਾ ਬਲੇਡ ਦਿਓ।
ਬਾਰੀ ਹੈਗੀ।
ਹਾਂ, ਆ ਵੀ ਗਿਆ।
ਇਹਦਾ ਲੋਰੋਂਗਾ।
ਬਾਰੀ ਲਿਆਂਦੀ
ਲੋਰ ਪਾਈ ਵੀ ਆ।
ਅੱਛਾ, ਲੋਡਿੰਗ ਹੈ।
ਤਾਂ ਅਸੀਂ ਅਸੀਂ ਨਿਕਲ ਜਾਣੀ ਹੱਥੀਂ।
ਮਾਂ ਕਿਤੇ ਨਿਕਲੇ ਗਿਆ।
ਗੱਪੇ ਨੂੰ ਕੱਢ ਦੇ, ਗੱਪੇ ਨੂੰ।
ਮੈਂ ਕਹਿੰਦਾ ਹੱਥਾਂ ਅਗਲੇ ਕੱਢ ਦੇਣੀ ਇਹਨਾਂ ਨੇ। ਉਹ ਬਾਈ,
ਆੜੀ ਦੇ ਨਾਲ।
ਹਾਂ,
ਮਹਾਰਾਜ ਕੀ।
ਪ੍ਰਧਾਨ ਦੀ ਖੁਸ਼ੀ ਆ ਗਈ ਬਾਈ।
ਆ ਨਦੀ ਵਾਲੀ ਚਿਕਣੀ ਮਿੱਟੀ ਲੱਗੀ ਹੋਈ ਹੈ।
ਹਾਂ, ਨਦੀ ਵਾਲੀ ਚਿੱਕਣੀ ਮਿੱਟੀ ਹੈ।
ਹਾਂ।
ਕੱਪੜੇ ਨਾਲ
ਵਾਹ ਪ੍ਰਧਾਨ ਬਾਈ, ਬੜੀ ਛੇਤੀ ਆ ਗਿਆ ਪ੍ਰੋਜੈਕਟ, ਸੌਖਾ ਹੀ।
ਲੋ।
ਉੱਪਰ ਫੜਾ ਲਿਆ।
ਸਾਗਟ ਵਾਲੀ ਗੇੜਾ ਦੇਣਾ।
ਸਾਗਟ ਹੋਣੀ ਆ।
ਆਪਣੀ ਆਪਣੀ ਖਿੱਚ ਕੇ
ਮਸ਼ੀਨ ਮੂਹਰੇ ਕਰ ਲਵਾਂ ਥੋੜੀ ਜੀ।
ਨਾ ਨਾ, ਹੁਣ ਕੀ ਕਰਨਾ ਪ੍ਰਧਾਨ, ਪਾ ਹੱਥ।
ਤੋੜਦਾ ਨਹੀਂ।
ਉਹ ਹੇਠਾਂ ਨੂੰ ਮੰਗੂ ਕਰ ਬਾਈ, ਸਾਈਡ ਨੂੰ ਗੇੜਾ ਦੇ ਦੇ, ਹੇਠਾਂ ਕਰਨਾ।
ਗੇੜਾ ਦੇ, ਗੇੜਾ ਦੇ ਮਾੜਾ ਜਿਹਾ ਗੇੜਾ ਦੇ। ਚੱਲ ਗੇੜਾ ਤੇ ਹੋਰ ਦੇ ਕੇ ਚਲ ਹੋਰ ਵਿੱਚ ਠੋਕ ਕੇ ਬਾਈ ਹੋਰ ਕਰ ਥੱਲੇ ਨੂੰ।
ਗੱਲ ਬਣਦੀ ਨਹੀਂ ਬਾਈ ਦੇਖਦੀ, ਇੱਕ ਬੰਦਾ ਉੱਪਰ ਵੀ ਚੜਾਇਆ ਹੈ, ਟੋਟਾ ਫਸਦਾ ਇੱਕ ਵਿੱਚ।
ਆਪਾਂ ਉਹ ਕਰਤੀ ਜ਼ੋਰ ਮਰਾਤਾ ਮਸ਼ੀਨ ਦਾ। ਇਹ ਕੈਪਟੀ ਸਾਲੇ ਵੱਟ ਲਓ।
ਬਾਕੀ ਜ਼ੋਰ ਬਹੁਤ ਲਾਇਆ ਬੰਦਿਆਂ ਨੇ ਬਾਈ।
ਉਹਦੇ ਲਈ ਵੱਟ ਲਓ।
ਇਹਦੇ ਗਲੇ
ਚਿੱਕਣੀ ਮਿੱਟੀ ਲਾਦੀ ਬਾਈ, ਜਦੋਂ ਨਦੀ ਟੁੱਟੀ ਸੀ ਨਾ, ਮਿੱਟੀ ਵਿੱਚ ਫਸ ਗਈ, ਉਹਨੇ ਜੈਕ ਲਾਤਾ।
ਇਹ ਨਿਕਲ ਜਾਣਾ ਜੇ ਟੋਟਾ ਵਿੱਚ।
ਲਓ ਜੀ ਬਾਈ, ਮੰਗੂ ਆਰ ਮੰਗੂ ਦਾ ਪਾਪਾ ਦੋਹੇ ਲੱਗ ਗਏ ਉੱਧਰ।
ਲੱਤ ਉਹ ਲੱਤ ਤੋਂ ਅੱਗ ਬਾਰੀ ਆ, ਲੱਤ ਨਹੀਂ ਆਈ।
ਖਿੱਚ ਲਓ, ਖਿੱਚ ਲਓ ਹੋਰ। ਪ੍ਰਧਾਨ ਨੇ ਟੇਕਦਾ ਮੱਥਾ, ਮਨਾ ਲਿਆ, ਮਨਾ ਲਿਆ ਪ੍ਰਧਾਨ ਨੇ। ਨਿਕਲਿਆ ਹੀ ਨਿਕਲਿਆ ਹੀ ਬਾਈ ਜ਼ੋਰ ਮਾਰੇ ਤੇ।
ਆ ਜਗਾੜ ਦਾ ਇੱਕ ਨਹੀਂ ਲੱਗਿਆ ਵਾ ਹੋਣਾ ਤਾਂ।
ਉਹ ਲੱਗਿਆ ਬੰਬ ਯਾਰ ਐਨ ਬੰਨਣੇ ਉੱਤੇ ਆ ਆ ਆ।
ਉੱਪਰ ਪਹੁੰਚਣ ਵਾਲੀ ਹੋ ਗਈ ਬਾਈ ਮਸ਼ੀਨ ਦੇ ਐਨ।
ਕਿਆ ਦਿੰਦੀ ਆ ਪਾਪਾ ਦਾ ਭਾਈ ਤੈਨੂੰ?
ਪੁਰਾਣਾ ਬੋਰ ਆ ਨਾ ਜ਼ਿਆਦਾ।
ਅੱਛਾ, ਵਿੱਚ ਆ ਤਾਂ
ਆ ਰਹੀ ਹੈ ਬਾਈ, ਆ ਰਹੀ।
ਚੱਲ ਆ ਪ੍ਰਧਾਨ।
ਇਹ ਆਇਆ ਕਰਨਾ ਹੀ ਰੁਕੇ ਵੇ।
ਬਸ ਤੀਹ ਫੁੱਟ 'ਤੇ ਪਾਣੀ ਹੈ, ਬਸ ਤੀਹ ਫੁੱਟ 'ਤੇ ਪਾਣੀ ਦਾ। ਪਹਿਲੇ ਟਾਈਮ 'ਚ ਤੀਹ ਕੁ ਭਰੇ ਤਾਂ
ਹੁਣ ਵੀ ਤੀਹ ਪੱਚੀ ਪਰ ਹੈ।
ਪੱਚੀ ਪਰ,
ਪੰਜ ਫੁੱਟ ਛੇ ਫੁੱਟ ਕੋਈ ਨਹੀਂ, ਪੱਚੀ ਫੁੱਟ ਤੀਹ ਫੁੱਟ ਪਾਣੀ
ਹਾਂ ਪੰਜ ਫੁੱਟ ਕੋਈ ਹੋ ਗਈ, ਤੀਹ ਫੁੱਟ ਪਾਣੀ ਹੈ।
ਹੁਣ ਵੀ ਪੱਚੀ ਪਰ ਹੈ ਅਮਨੇ।
ਹਾਂ
ਪੱਚੀ ਫੁੱਟ ਪਰ ਪਾਣੀ ਆ।
ਅੱਛਾ, ਲੋਹੇ ਦਾ
ਤਿੰਨ ਆਪਣੇ ਥੋੜਾ ਇੰਨਾ ਲੈਵਲ ਪਾਣੀ ਦਾ ਥੱਲੇ ਜਾਂਦਾ।
ਬੜਾ ਪੈਨ
ਆਪਣੇ ਤਾਂ ਸਿਆਲਾਂ ਚ ਸਤਾਰਾਂ ਅਠਾਰਾਂ ਪਰ ਆ ਜਾਂਦਾ।
ਹਾਂ, ਜਾਂ ਮੀਂਹ ਪੈਂਦੇ
ਪੈਨ ਬਣਾ ਦੇ ਪੈਨ।
ਪਰ ਅਸੀਂ ਤੇਰਾ ਮੋਟਰ ਕੱਢੀ ਸੀ ਕਿਤੇ ਨਾ ਮਿਣ ਕੇ ਦੇਖੀ, ਸਤਾਰਾਂ ਫੁੱਟ ਪਰ ਪਾਣੀ ਦਾ,
ਲੋਹੇ ਦਾ ਫੇਰ ਪਲਾਸਟਿਕ ਦਾ
ਸਤਾਰਾਂ ਪਰ।
ਸਤਾਰਾਂ ਪਰ।
ਮੈਨੂੰ ਇੰਨੀ ਕੁ ਉਮੀਦ ਆ ਵੀ ਪਲਾਸਟਿਕ ਦਾ ਇਹ।
ਲਓ ਜੀ ਬਾਈ, ਪ੍ਰਧਾਨ ਨੰਗੇ ਪੈਰੀਓ ਖੜ ਗਿਆ ਬਾਬੇ ਤੇ ਹਾਲੇ ਕਹਿੰਦਾ। ਜੋਤੀ ਬਾਈ ਹੁਣ ਤਾਂ ਨਿਕਲੇ ਜਾਣਾ, ਹੁਣ ਨੀ ਕਸਰ ਛੱਡੀ ਬਾਈ ਨੇ।
ਜ਼ਿਆਦਾ ਮੋਟਰ ਤੋਂ ਲੈ ਲਈ।
ਡਾਕਟਰ ਲਾਤਾ ਬਾਈ, ਬਜਰੀ ਪਾ ਕੇ ਵਿੱਚ ਰੇਤਾ ਪਾ ਕੇ ਟਾਈਟ ਕਰਕੇ।
ਸੁੱਕਾ ਵੀ ਦਿਖਾਇਆ, ਸੁੱਕਾ ਉਸਤਾਦ ਵੀ।
ਆ ਗਿਆ ਆ ਗਿਆ, ਚੱਲ ਬਈ ਚੱਲ। ਹਾਂ
ਮੰਗੂ ਨੂੰ ਬਾਹਰ ਆਉਂਦੇ
ਮੰਗੂ ਬਾਹਰ ਆਉਣਾ।
ਬੋਰੇ ਲੱਗ ਗਿਆ ਕਰਨ, ਕਹਿੰਦਾ ਬੋਰੇ ਲੱਗ ਗਿਆ ਕਰਨ ਕਿ ਤੂੰ
ਹਾਂ ਹਾਂ, ਸਾਈਡ ਹੋ ਜਾ ਬਾਈ ਓਏ।
ਝੂਟਾ ਮਰਾਉਂਦਾ ਇਹ ਝੂਟਾ ਹਨਾ।
ਤੂੰ ਝੜ ਕੇ ਮਰਾਉਂਦਾ ਬਾਈ ਬੋਰ ਵਾਲਾ, ਜ਼ੋਰ ਲਾਦਾ ਇੱਧਰ ਇੰਜਣ ਦਾ ਵੀ ਪੂਰਾ। ਮੰਨਿਆ ਪ੍ਰਧਾਨ ਜੀ? ਪਰੇ ਹੋ ਜਾ ਬਾਈ ਓਏ, ਜ਼ੋਰ ਲਾ ਕੇ ਇੰਜਣ ਦਾ ਪ੍ਰਧਾਨ, ਉਹ ਜ਼ੋਰ ਲਾ ਕੇ ਇੰਜਣ ਦਾ।
ਉਹ ਇੰਜਣ ਮਾ ਤੇਲ ਸਾਰੇ ਪਾਸੇ ਨਿਕਲ ਗਿਆ ਹੋਵੇਗਾ।
ਹਾਂ ਉਹ ਬਾਈ ਧੱਕਾ ਬਹੁਤ ਹੁੰਦਾ ਉਹਦੇ ਕੋਲ, ਚਾਰੇ ਪਾਸੇ ਲੀਕ ਕਰਿਆ ਵੇ,
ਬਲੈਸ ਤੋਂ ਅੱਗ ਕੱਢਦਾ ਅੱਗ।
ਅੱਗ ਕੱਢਦਾ ਏ ਸਾਰੇ ਪਾਸੇ ਨੇ ਸੈੱਟ ਏ। ਖੰਨੇ ਇਹ ਤਾਂ ਚੱਲੀ ਜਾਂਦਾ, ਹਾਈ ਸਪੀਡ ਇੰਜਣ ਹੈ,
ਅੱਗ ਕੱਢਦਾ, ਅੱਗ ਨਿਕਲ ਜਾਂਦਾ
ਹਾਈ ਸਪੀਡ ਇੰਜਣ ਆ ਪ੍ਰਧਾਨ ਜੀ, ਤਾਂ ਚੱਲੀ ਜਾਂਦਾ।
ਇੰਜਣ ਦਾ ਥੋੜਾ ਇੱਧਰ ਅੱਗ ਕੱਢਦਾ।
ਕੱਢਣੀ ਬੋਰ ਕੇ ਚਲਾ ਫਿਰ ਵੀ
ਹੂੰ, ਜਾਨ ਪੂਰੀ ਲੱਗਦੀ ਹੈ, ਟਰੈਕਟਰ ਜੀ ਨਹੀਂ ਜ਼ੋਰ ਲੱਗਦਾ ਬਾਈ। ਮੰਨਿਆ ਨਹੀਂ, ਛੋਟੀ ਡਿਲੀਵਰੀ ਕੇ ਬੜਾ ਪਾਉਣਾ ਪਊਗਾ ਜਗਾੜ ਹੁਣ।
ਡਿਗਰੀ ਡਿਗਰੀ ਹੈ।
ਹੈਂ ਡਿਗਰੀ
ਥਰੀ ਸਪੀਡ ਪਾਉਣਾ ਪਊ
ਥ੍ਰੀ ਸਪੀਡ ਪਾਉਣਾ ਪਊਗਾ ਪ੍ਰਧਾਨ ਹੁਣ, ਟੂ ਗੱਲ ਮੰਨਿਆ ਨਹੀਂ
ਲੋ ਫਲੋ ਲਾ ਲੈਨੇ ਹੁਣ ਇਹਨੇ।
ਉਹਨਾਂ।
ਹੈ ਖਨੇ
ਹਾਈ ਗੇਅਰ ਚ ਨਹੀਂ ਮੰਨਿਆ, ਹੁਣ ਲੋ ਫਲੋਆਂ ਚ ਖਿੱਚੂਗਾ ਇਹ।
ਲੋ ਚੱਲੂਗਾ ਮੈਂ।
ਲਓ ਜੀ ਬਾਈ, ਮੰਨ ਗਏ ਅੱਜ ਪ੍ਰੋਜੈਕਟ।
ਲੋਕ ਪ੍ਰਧਾਨ ਨੂੰ ਪੁੱਛ ਲਈ ਉਹਨੇ ਜਿੱਦਾਂ ਨੇ ਆਪਣੇ ਕਿੰਨੇ ਤੇ
ਹਾਂ ਪ੍ਰਧਾਨ, ਕਿੰਨੇ ਬਾਬੇ ਤੇ ਹਾਲੇ ਤੇ
ਮੇਨ ਤਾਂ ਸਾਡਾ ਕੰਮ ਆ ਪਹਿਲਾਂ ਤੋੜਦੇ ਨੇ ਉੱਪਰ ਤੇ ਵੀ ਤੋੜ ਦਿੰਦੇ ਅਸੀਂ।
ਕਰੋੜਾਂ ਦੇਵੀ ਦੇਵਤੇ ਸਾਰੇ ਮਨਾ ਦੇ ਉਹਨੇ, ਸਾਰੇ ਦੇਵੀ ਦੇਵਤੇ ਧਿਆਰੇ।
ਤੋੜਦੇ ਨੇ ਉੱਪਰ ਵੀ ਸਾਡੇ ਹੱਥ ਮਾਰਾ ਕੁਛ ਗੇਅਰ ਬੜਾ ਵੀ ਪਾ ਸਕਦਾ ਮੈਂ, ਨੌ ਗੇਅਰ ਮੈਂ ਜਾਣਦਾ।
ਪਾਵਰ ਤੁਹਾਡੇ ਹੱਥ ਵਾਦੇ। ਸਲੋ ਮਾ ਬਾਈ ਕੱਢਤਾ ਮੁੰਡੇ ਨੇ ਜ਼ੋਰ ਜ਼ੋਰ ਲਾ ਕੇ, ਵਧੀਆ ਰਿਹਾ। ਪੰਜ ਇੰਚੀ ਆ
ਪੰਜ ਜੀ ਜੀ
ਉਹਨੂੰ ਲੋਹੇ ਦਾ ਲੱਗਦਾ ਏ।
ਇਹ ਪਲਾਸਟਿਕ ਹੋ ਤਾਰੇ ਦੱਸਦੀ ਹੈ, ਲੋਡ ਦੱਸਦਾ।
ਪਲਾਸਟਿਕ ਦਾ ਬਾਈ,
ਇਹ ਕੀ ਹੈ? ਪੰਜ ਪੰਜ ਆਈ।
ਮਨਾ ਲਿਆ ਬਾਈ ਸਾਰਿਆਂ ਨੇ। ਪੰਜ ਇੰਚੀ ਮਾਲ ਹੈ, ਹੌਲੀ ਹੌਲੀ ਆ ਰਿਹਾ।
ਉਹ ਪਲਾਸਟਿਕ ਵਾਲਾ ਕੇ ਛੋਟੇ ਜਿਹਾ ਲਿਆ ਹੋਇਆ।
ਉਹ ਆਹੀ ਗੇਰ ਮਾਉਣਾ, ਇਹ ਆਹੀ ਗੇਰ ਮਾਉਣਾ ਬਾਈ ਹੌਲੀ ਹੌਲੀ।
ਹੈਂ? ਤਾਂ ਨੂੰ ਤਾਂ ਮੈਂ ਕਹਿਣਾ ਵੀ ਲੋਹੇ ਦਾ ਮੰਨਦਾ ਹੀ ਨਹੀਂ। ਮੈਂ ਕਿਹਾ ਬੜਾ ਇਹ ਦੇਖ ਕੇ ਦੱਸ ਦੂੰ, ਉਹਦਾ ਕੰਮ ਆ ਸਾਡਾ ਯਾਰ।
ਆਹ ਤੇ ਚਲਾਇਨ ਲਿਖੇ।
ਬੰਦੇ ਨੇ ਸੁੱਖੇ ਨੂੰ ਜਾਣਦਾ ਉਹ ਆਂਦਾ।
ਲਓ ਜੀ ਬਾਈ, ਆਪਣੀ ਵੋਟ ਪਾਇਆ ਆਪਾਂ ਪੂਰੀ। ਦਿਖਾ ਬਾਈ, ਰੋਡੀ ਤੇ ਕੁਚੀ ਹੋਰੇ ਪਾਸੇ ਚਲਾਤੀ ਰਹਾਈ ਤਾਂ ਕਿੱਥੇ ਆ? ਆ ਉਂਗਲੀ ਦਾ ਦੇ ਲੈ ਕਿਹੜੀ ਮੇਰਾ
ਮਟੇ ਆਹ ਹੈ ਤੇ ਬਾਈ।
ਜਾ ਯਾਰ, ਰੋਟੀ ਇਹਨੂੰ ਪੂਰੀ ਧੁੱਪ ਚੜ ਗਈ
ਇਹਦਾ ਸਾਈਡ ਦੀ ਲਵੇੜੀ ਫਿਰਦਾ।
ਗਰਮੀ ਬਹੁਤ ਆ ਬਾਈ।
ਉਹ ਕਿਤੇ
ਬਾਈ।
ਉਹਦੀ ਗਰ
ਨੀਲੇ ਤਾਂ ਨਹੀਂ ਲੈ ਲਿਆ।
ਹਾਂ ਰੋਟੀ ਪਹਿਲੀ ਵੋਟ ਪਾਈ ਹੈ?
ਗਰਮੀ ਬਹੁਤ ਆ ਅੱਜ ਕਿੱਥੇ ਲੱਗ ਪਹਿਲੇ ਹੀ ਬਾਈ ਹੋ ਗਏ ਦੋ ਤਿੰਨ ਸਾਲ ਹੋ ਗਏ, ਦੋ ਸਾਲ
ਦੋ ਸਾਲ ਹੋ ਗਏ। ਐਤਕੀ ਬਾਈ ਜਿਹਨੇ ਪਹਿਲੀ ਵੋਟ ਪਾਈ ਉਹਨੂੰ ਸਰਟੀਫਿਕੇਟ ਮਿਲਿਆ ਪੂਰੇ।
ਸਰਟੀਫਿਕੇਟ ਨਾਲ ਦੀ ਨਾਲ।
ਵੈਸੇ ਬਾਈ ਹਾਂ
ਸਰਟੀਫਿਕੇਟ ਦੇ ਨਾਲ ਬਾਈ ਠੰਡੇ ਦੀ ਬੋਤਲ ਵੀ ਚਾਹੀਦੀ ਸੀ ਇਹਨਾਂ ਨੂੰ।
ਹਾਂ ਅਸੀਂ ਤਾਂ ਬਾਈ ਦੁਪਹਿਰ ਜੇ ਨੂੰ ਵੋਟ ਪਾਉਣ ਆਏ ਆ, ਉਹ ਟਾਈਮ ਬੇਲ ਵੀ ਤਾਂ ਕਿਉਂਕਿ ਦਿਨ ਮਾ ਭੀੜ ਜਿੱਦੀ ਪਾ ਕੰਮ ਨਿਬੇੜਤਾ ਰੋਟੀ।
ਵਧੀਆ ਨਿਬੜ ਗਿਆ ਟਾਈਮ ਦਾ ਕੰਮ ਆਪਣਾ।
ਉਹ ਨਿਬੜ ਗਿਆ।
ਚੱਲ ਹੁਣ ਜਾ ਕੇ ਰੋਟੀ ਪਾਣੀ ਖਾਓ, ਪੈ ਜਾਓ, ਦੁਪਹਿਰ ਦਾ ਟਾਈਮ ਹੈ।
ਨਾ ਇੰਨੇ ਦਾ ਨੀ। ਰੋਟੀ ਪਾਣੀ ਤਾਂ
ਬਾਕੀ ਬਾਈ ਆਹ ਵੋਟਾਂ 'ਚ ਲੋਕਾਂ ਨੇ ਥੋੜਾ ਜਿਹਾ ਇੰਟਰਸਟ ਘੱਟੇ ਲਿਆ ਨਾ, ਧੱਕਾ ਜਿਹਾ ਨਹੀਂ ਤਾਂ ਹੈਗਾ ਕਿ ਨਹੀਂ ਵੀ ਜਿਹਨੇ ਪਾਉਣੀ ਦੀ ਉਹ ਪਾ ਗਿਆ।
ਘੱਟ ਲਿਆ, ਘੱਟ ਲਿਆ, ਧੱਕਾ ਨਹੀਂ ਲਿਆ।
ਹਾਂ ਰੋਟੀ ਰੋਟੀ ਖਾ ਲਈ?
ਵਧੀਆ ਹੋ ਗਿਆ ਕੰਮ, ਰੋਟੀ ਦਾ ਖਾ ਲਈ ਸੀ ਬਾਈ।
ਪੂਰੀ ਜਾਣ ਦੀ ਤਿਆਰੀ ਹੁਣ ਆਪਣੀ ਹੋ ਪੂਰੀ?
ਹਾਂ ਜੀ ਹਾਂ, ਹੁਣ ਤਾਂ ਜਾਣਾ ਹੀ ਪੈਣਾ।
ਕਿੰਨਾ ਟਾਈਮ ਲਾ ਕੇ ਵੋਟ ਪਈ? ਘੰਟਾ ਪੂਰਾ ਘੰਟਾ
ਘੰਟਾ ਲੱਗ ਗਿਆ ਪੂਰਾ, ਪੂਰਾ ਘੰਟਾ ਲੱਗ ਗਿਆ।
ਪੂਰੀ? ਉੱਥੇ ਜਾ ਕੇ ਸਮਝ ਲੱਗੀ ਕਿਹਨੂੰ ਪਾਉਣੀ ਹੈ ਕਿ ਹਿੱਲ ਗਿਆ ਤਾਂ?
ਮੈਨੂੰ ਤਾਂ
ਖਾਸੀ ਲੰਬੀ ਲਿਸਟ ਜੀ ਦੀ ਪਤਾ ਹੀ ਨਹੀਂ ਲੱਗਦਾ।
ਪੂਰੀ ਜਾਨਵਰ ਕਿੰਨੇ ਕੁ ਜਾਨਵਰ ਕਿੰਨੇ ਕੁ ਤੇਰ ਕੀ?
ਇੱਕ ਉੱਥੇ ਹਨੇਰਾ ਵੀ ਤਾਰ। ਜਾਨਵਰ ਬਹੁਤ ਹੈ।
ਘੋੜਾ, ਹਾਥੀ, ਮੱਛੀ, ਮੁਰਗਾ ਹੈ।
ਹਾਂ, ਜਾਨਵਰ ਬਹੁਤ ਹੈ।
ਤੂੰ ਤਾਂ ਮੇਰੇ ਤੇ ਪਹਿਲਾਂ ਗੱਦੇ ਲੱਗੇ ਹੋਏ, ਮੈਨੂੰ ਲੱਗਦਾ ਅੱਧਾ ਘੰਟਾ ਲਾਇਆ।
ਰੋੜੀ ਜਾਨਵਰ ਗਿਣੇ ਪੂਰੇ ਕਿੰਨੇ ਤੇ ਇੰਨਾ ਨਹੀਂ ਗਿਣੇ ਹੈਗਾ?
ਜਾਨਵਰ ਮੈਂ ਨੀ ਇੰਨਾ ਗਿਣਿਆ, ਮੈਂ ਝਾੜੂ ਦੇਖਿਆ ਕਿੱਥੇ ਆ, ਝਾੜੂ ਵਾਲਾ ਵੱਡਾ ਡੱਬੀ ਆ।
ਚੱਲ ਬਾਈ, ਬਾਕੀ ਬਾਈ ਠੀਕ ਹੈ, ਸਾਡਾ ਕੰਮ ਨਿਬੜ ਗਿਆ।